Traffic police ਵੱਲੋਂ 20 ਤਰੀਕ ਦਾ ਸਮਾਂ ਦਿੱਤਾ ਗਿਆ ਸੀ। ਹਰ ਸਕੂਲ 'ਚ ਜਾ ਕੇ ਸੈਮੀਨਾਰ ਲਾਏ ਗਏ ਸੀ ਤੇ ਨਿਯਮਾਂ ਬਾਰੇ ਸਮਝਾਇਆ ਗਿਆ ਸੀ ਹਰ ਬੱਚੇ ਨੂੰ ਜਾ ਕੇ ਸਕੂਲ ਸਕੂਲ ਜਾ ਕੇ ਕਿ ਕੋਈ ਵੀ ਨਿਯਮ ਦੀ ਉਲੰਘਣਾ ਕਰੇਗਾ ਤਾਂ 20 ਤਰੀਕ ਤੋਂ ਬਾਅਦ ਉਹਨਾਂ ਦੇ ਮਾਪਿਆਂ ਦੇ ਉੱਤੇ ਚਲਾਨ ਕੱਟਿਆ ਜਾਵੇਗਾ, ਜੇਕਰ ਕੋਈ ਬੱਚਾ 18 ਸਾਲ ਤੋਂ ਘੱਟ ਦਾ ਬਾਈਕ ਲੈ ਕੇ ਜਾਂ ਮੋਪੜ ਲੈ ਕੇ ਪਹੁੰਚਦਾ ਵਾ ਸਕੂਲ ਦੇ ਵਿੱਚ। ਤਸਵੀਰ ਤੁਹਾਨੂੰ ਮੈਂ ਜ਼ਰੂਰ ਚਾਹੂੰਗਾ ਦਿਖਾਣੀ ਕਿ ਪਹਿਲੀ ਤਸਵੀਰ ਤਾਂ ਜਵਾਕ ਦੀ ਦਿਖਾ ਦਈਏ, ਤਿੰਨ ਜਣੇ ਟ੍ਰਿਪਲਿੰਗ ਕਰ ਰਹੇ ਨੇ ਬੇਖੌਫ ਹੋ ਕੇ, ਕਿਸੇ ਵੀ ਪੁਲਿਸ ਦਾ ਡਰ ਨਹੀਂ। ਇੱਕ ਪਾਸੇ ਮਾਂ-ਬਾਪ ਸਮਝਾਉਂਦੇ ਨੇ, ਦੂਸਰੇ ਪਾਸੇ ਪੁਲਿਸ ਸਮਝਾਉਂਦੀ ਨੇ, ਸਕੂਲਾਂ 'ਚ ਜਾ ਕੇ ਜਾਗਰੂਕ ਸੈਮੀਨਾਰ ਲਾਏ ਜਾਂਦੇ ਨੇ, ਪਰ ਫਿਰ ਵੀ ਬੱਚੇ ਕਿਤੇ ਨਾ ਕਿਤੇ ਨਹੀਂ ਸਮਝਦੇ। ਪਹੁੰਚੇ ਆ ਇੱਕ ਬਟਾਲਾ ਦੇ ਨਿੱਜੀ ਸਕੂਲ ਦੇ ਬਾਹਰ ਹੈ, ਤੁਸੀਂ ਤਸਵੀਰ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਹੁਤ ਸਾਰੇ ਬੱਚੇ ਜਿਹੜੇ ਨੇ ਸਾਈਕਲਾਂ ਤੇ ਆਏ ਨੇ ਅਤੇ ਬਹੁਤ ਸਾਰੇ ਬੱਚੇ ਕੁਝ ਐਸੇ ਵੀ ਨੇ ਜਿਹੜੇ ਆਪਣੇ ਅਜੇ ਵੀ ਮੋਪੜ ਲੈ ਕੇ ਆਏ ਨੇ, ਪਰ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਲੋਕ ਮੋਪੜ ਤੇ ਲੈ ਕੇ ਘਰੋਂ ਆਉਂਦੇ ਨੇ, ਕਿਉਂਕਿ ਕਿਸੇ ਵੇਲੇ ਕਿਸੇ ਲੈ ਕੇ ਜਾਣ ਵਾਲਾ ਜਾਂ ਛੱਡਣ ਵਾਲਾ ਕੋਈ ਨਹੀਂ ਮਿਲਦਾ। ਪੇਰੈਂਟਸ ਜਿਹੜੇ ਨੇ ਕਈ ਜੌਬ ਕਰਦੇ ਨੇ, ਜਿਨ੍ਹਾਂ ਵਾਸਤੇ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ। ਬੱਚਿਆਂ ਨਾਲ ਗੱਲਬਾਤ ਵੀ ਕੀਤੀ ਸੀ, ਜਿਨ੍ਹਾਂ ਨੇ ਅਕਸਰ ਕਿਹਾ ਕਿ ਸਾਡੇ ਮਾਪੇ ਜਿਹੜੇ ਨੇ ਜੌਬ ਕਰਦੇ ਨੇ, ਜਿਸ ਕਰਕੇ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ। ਪਰ ਤਸਵੀਰ ਮੈਂ ਦਿਖਾ ਦਾਂਗਾ ਬਟਾਲਾ ਦੇ ਨਿੱਜੀ ਸਕੂਲ ਦੇ ਬਾਹਰ ਦੀ ਕਿ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਸਮਝੇ ਵੀ ਨੇ ਤੇ ਬਹੁਤ ਸਾਰੇ ਬੱਚੇ ਐਸੇ ਨੇ ਜਿਹੜੇ ਅਜੇ ਵੀ ਮੋਪੜ ਤੇ ਆਏ ਨੇ ਸਕੂਲ ਲਗਾਤਾਰ। 20 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਸੀ, ਜੇਕਰ ਕੋਈ ਵੀ ਬੱਚਾ ਵਹੀਕਲ ਲੈ ਕੇ ਆਵੇਗਾ ਤਾਂ ਉਹਨਾਂ ਦੇ ਉੱਤੇ 25,000 ਰੁਪਏ ਦਾ ਜੁਰਮਾਨਾ ਅਤੇ 3 ਸਾਲ ਦੀ ਸਜ਼ਾ ਜਿਹੜੀ ਆ ਮਾਂ-ਬਾਪ ਨੂੰ ਜਾਂ ਜਿਹੜਾ ਵੀ ਇਹ ਵਹੀਕਲ ਦਾ ਓਨਰ ਹੋਵੇਗਾ ਉਸ ਨੂੰ ਦਿੱਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਤਸਵੀਰ ਬਟਾਲਾ ਦੇ ਨਿੱਜੀ ਸਕੂਲ ਦੇ ਬਾਹਰ ਆ, ਪਰ ਟ੍ਰਿਪਲਿੰਗ ਦਾ ਜਿਹੜਾ ਵਾ ਅਜੇ ਤੱਕ ਸਮਾਂ ਉਸੇ ਤਰੀਕੇ ਨਾਲ ਚੱਲਦਾ ਪਿਆ। ਤੁਸੀਂ ਦੇਖ ਸਕਦੇ ਹੋ ਤਸਵੀਰ ਹੈ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਤੇ ਤਿੰਨ ਤਿੰਨ ਸਵਾਰ ਹੋ ਕੇ ਇੱਕ ਬਾਈਕ ਤੇ ਜਾ ਰਹੇ ਨੇ। ਪਰ ਦੂਸਰੇ ਪਾਸੇ ਜ਼ਰੂਰ ਕਿਤੇ ਤਸਵੀਰ ਐਸੀ ਵੀ ਆ ਕਿ ਬਹੁਤ ਸਾਰੇ ਬੱਚੇ ਨੇ ਜਿਹੜੇ ਸਾਈਕਲਾਂ ਦੇ ਉੱਤੇ ਆਉਂਦੇ ਨੇ। ਬਹੁਤ ਸਾਰੇ ਪੇਰੈਂਟਸ ਨੇ ਜਿਹੜੇ ਆਪਣੇ ਬੱਚਿਆਂ ਨੂੰ ਆਪ ਛੱਡਣ, ਆਪ ਲੈ ਜਾ ਕੇ ਜਾ ਰਹੇ ਨੇ ਸਕੂਲ ਦੇ ਵਿੱਚ, ਕਿਉਂਕਿ ਪਹਿਲਾਂ ਇਹੋ ਬੱਚੇ ਸੀ ਜਿਹੜੇ ਆਪਣੇ ਆਪ ਮੋਪੜ ਤੇ ਆਉਂਦੇ ਸੀ, ਟੂ ਵਹੀਕਲ ਤੇ ਆਉਂਦੇ ਸੀ, ਤਾਂ ਹੁਣ ਉਹੀ ਬੱਚੇ ਨੇ ਜਿਨ੍ਹਾਂ ਨੇ ਸਾਈਕਲਾਂ ਦਾ ਰੁਖ ਕੀਤਾ ਵਾ ਅਤੇ ਕੁਝ ਦੇ ਮਾਂ-ਬਾਪ ਉਹਨਾਂ ਨੂੰ ਛੱਡਣ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰ ਬਟਾਲਾ ਦੇ ਨਿੱਜੀ ਸਕੂਲ ਦੇ ਬਾਹਰ ਆ, ਪਰ ਬਹੁਤ ਸਾਰੇ ਐਸੇ ਵੀ ਬੱਚੇ ਨੇ ਜਿਹੜੇ ਅਜੇ ਵੀ ਬਾਈਕ ਤੇ ਆਉਂਦੇ ਨੇ। ਪਰ ਜਿਸ ਤਰੀਕੇ ਨਾਲ ਨਿਯਮ ਬਣਾਏ ਗਏ ਨੇ, ਜੇਕਰ ਉਹਨਾਂ ਨਿਯਮਾਂ ਦੀ ਪਾਲਣਾ ਕੀਤੀ ਜਾਂਦੀ ਹੈ ਜਾਂ ਉਸੇ ਤਰੀਕੇ ਨਾਲ ਨਿਯਮ ਜੇਕਰ ਲਾਗੂ ਹੁੰਦੇ ਨੇ ਤਾਂ ਜ਼ਰੂਰ ਇਹ ਜਿਹੜੀਆਂ ਦੁਰਘਟਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਨੱਥ ਪੈ ਸਕਦੀ, ਉਹ ਕਿਤੇ ਨਾ ਕਿਤੇ ਰੁਕ ਸਕਦੀਆਂ ਨੇ। ਜਿਸ ਤਰੀਕੇ ਨਾਲ ਬੱਚੇ ਹੁਣ ਬਹੁਤ ਸਾਰੇ ਸਮਝੇ ਵੀ ਨੇ ਜਿਹੜੇ ਅਜੇ ਸਾਈਕਲ 'ਤੇ ਆਉਂਦੇ ਨੇ, ਤੇ ਬਹੁਤ ਸਾਰੇ ਮਾਂ-ਬਾਪ ਐਸੇ ਨੇ ਕਿ ਜਿਹੜੇ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਛੱਡਣ ਜਾਂਦੇ ਨੇ ਸਕੂਲ ਅਤੇ ਲੈਣ ਜਾਂਦੇ ਨੇ। ਕਈਆਂ ਨੇ ਤਾਂ ਇੱਥੋਂ ਤੱਕ ਈ ਰਿਕਸ਼ਾ ਜਾਂ ਉਹ ਰਿਕਸ਼ੇ ਲਵਾ ਦਿੱਤੇ ਨੇ ਆਪਣੇ ਬੱਚਿਆਂ ਨੂੰ, ਤਾਂ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਬੱਚੇ ਨੂੰ ਦਿੱਕਤ ਨਾ ਆਵੇ। ਪਰ ਬਹੁਤ ਸਾਰੇ ਬੱਚੇ ਨੇ, ਇਹ ਵਹੀਕਲ ਲੱਗੇ ਨੇ ਨਿੱਜੀ ਸਕੂਲ ਦੇ ਬਾਹਰ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਬੱਚੇ ਨੇ ਅਜੇ ਵੀ ਕੁਝ ਵਹੀਕਲਾਂ 'ਤੇ ਆਏ ਨੇ, ਪਰ ਹੋ ਸਕਦਾ ਵਾ ਇਹਨਾਂ ਦੀ ਉਮਰ ਜਿਹੜੀ 18 ਸਾਲ ਤੋਂ ਉੱਪਰ ਹੋਵੇ, ਪਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਬੱਚੇ ਐਸੇ ਨੇ ਜਿਹੜੇ ਅਜੇ ਵੀ ਸਾਈਕਲਾਂ 'ਤੇ ਆਉਣਾ ਸ਼ੁਰੂ ਕਰ ਦਿੱਤਾ, ਜਿਨ੍ਹਾਂ ਦੇ ਮਾਪੇ ਨੇ ਰਿਕਸ਼ੇ ਲਗਾ ਦਿੱਤੇ ਨੇ, ਰਿਕਸ਼ਿਆਂ ਦੇ ਉੱਤੇ ਆਉਂਦੇ ਨੇ। ਪਰ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਮਾਪੇ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਥੋੜ੍ਹਾ ਸਮਾਂ ਜ਼ਰੂਰ ਇਹ ਲੱਗਦਾ ਵਾ ਉਹ ਸੈਟਿੰਗ ਹੁੰਦੇ ਆ। ਜਦੋਂ ਤੱਕ ਉਹ ਸਾਰਾ ਸੈਟਿੰਗ ਨਹੀਂ ਹੁੰਦੀ, ਉਦੋਂ ਤੱਕ ਇਸੇ ਤਰੀਕੇ ਨਾਲ ਪਰੇਸ਼ਾਨੀ ਜ਼ਰੂਰ ਮਾਪੇ ਨੂੰ ਕਰਨੀ ਪਈ। ਗੱਲਬਾਤ ਜ਼ਰੂਰ ਕਰਾਂਗੇ ਭਾਈ ਸਾਹਿਬ ਨਾਲ। ਭਾਈ ਸਾਹਿਬ, ਮੁਸ਼ਕਲ ਨਹੀਂ ਵੈਸੇ ਮਾਪੇ ਨੂੰ ਕਿਤੇ ਨਾ ਕਿਤੇ?
ਮੁਸ਼ਕਿਲ ਤੇ ਸਰ ਹੈ ਹੀ ਹੈ। ਕੰਮ ਤੋਂ ਆਏ ਨੇ ਹੁਣੇ, ਘਰ ਛੱਡ ਜਾਣਾ, ਫਿਰ ਵਾਪਸ ਜਾਣਾ, ਅੱਧਾ ਪੌਣਾ ਘੰਟਾ ਲੱਗ ਜਾਂਦਾ ਸਰ। ਇੰਨੀ ਗਰਮੀ ਹੈ, ਕੋਈ ਪ੍ਰਬੰਧ ਵੀ ਕੀਤਾ ਪਰ ਹੁੰਦਾ ਨਹੀਂ। ਬੱਚੇ ਹਾਲੇ ਛੋਟੇ ਨੇ, ਆਪ ਹੀ ਜਾਣਾ ਪੈਂਦਾ ਲੈਣ, ਦੋ ਦੋ ਚੱਕਰ ਲੱਗਦੇ ਨੇ। ਛੋਟੀ ਬੇਟੀ ਨੂੰ ਲੈਣ ਆਉਣਾ ਜਾਂਦਾ ਦੁਪਹਿਰੇ 12:30 ਵਜੇ, ਟਾਈਮ ਤੇ ਲੱਗਦਾ ਹੀ ਹੈ ਸਰ। ਮੁਸ਼ਕਿਲ ਹੈ ਸਾਡੇ ਮਾਪੇ ਨੂੰ।
ਜੀ ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਪੇਰੈਂਟਸ ਨੂੰ ਵੀ ਮੁਸ਼ਕਲ ਨੇ। ਗੱਲਬਾਤ ਕਰਾਂਗੇ। 18 ਸਾਲ ਤੋਂ ਘੱਟ ਬੱਚੇ ਨੂੰ 20 ਤਰੀਕ ਦਾ ਸਮਾਂ ਦਿੱਤਾ ਸੀ ਕਿ 20 ਤਰੀਕ ਤੋਂ ਬਾਅਦ ਮੋਪੜ ਤੇ ਨਹੀਂ ਆਏਗਾ, ਆਪ ਲੈ ਕੇ ਆਏ ਹੋ, ਕਿਤੇ ਦਿੱਕਤ ਹੈ?
ਬਿਲਕੁਲ ਐਸੇ ਕਰਕੇ ਵੇਖੋ, ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ, ਪਰ ਤੁਸੀਂ ਦੇਖ ਰਹੇ ਹੋ ਅੱਜ ਕੋਈ ਵੀ ਚੈਕਿੰਗ ਨਹੀਂ ਹੈਗੀ ਇੱਥੇ। ਫਿਰ ਵੀ ਕੀਤਾ ਜ਼ਰੂਰ ਹੀ ਸਰਕਾਰ ਨੇ ਵਧੀਆ ਰੂਲ ਕੱਢਿਆ, ਪਰ ਉਹਦੀ ਕੋਈ ਪਾਲਣਾ ਨਹੀਂ ਹੋ ਰਹੀ। ਕੋਈ ਨਾਕਾ ਨਹੀਂ ਹੈ, ਕੋਈ ਚੈਕਿੰਗ ਨਹੀਂ ਹੈ, ਤੁਸੀਂ ਦੇਖ ਹੀ ਸਕਦੇ ਹੋ ਸਾਰਾ। ਅੱਜ ਇੱਥੇ ਛੱਡੋ, ਤੁਸੀਂ ਬਾਹਰ ਹੋਰ ਕਿਤੇ ਦੇਖ ਲਓ, ਕਈ ਸਕੂਲਾਂ ਦੇ ਬਾਹਰ ਬੱਚੇ ਲਈ ਫਿਰਦੇ ਲੋਕੀ ਉੱਥੇ, ਤੇ ਕੋਈ ਪਾਲਣਾ ਨਹੀਂ ਹੋ ਰਹੀ ਕਾਨੂੰਨ ਦੀ।
ਅੱਛਾ, ਦਿੱਕਤ ਤੇ ਹੁੰਦੀ ਹੈ ਨਾ ਪੇਰੈਂਟ ਨੂੰ ਛੱਡਣ ਜਾਣਾ, ਲੈਣ ਜਾਣਾ ਬੱਚਿਆਂ ਨੂੰ,
ਨਹੀਂ ਚਲੋ ਕੋਈ ਨਹੀਂ, ਫਰਜ਼ ਹੈ ਜੀ, ਜੇ ਇਹਦੇ ਮਾਂ ਪਿਓ ਦਾ ਆਪਣਾ ਫਰਜ਼ ਹੈ, ਇਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਵਧੀਆ ਗੱਲ ਹੈ, ਬੱਚੇ ਨੂੰ ਛੱਡ ਕੇ ਆਓ ਤੇ ਲੈ ਕੇ ਆਓ, ਧਿਆਨ ਹੁੰਦਾ ਬੱਚੇ ਦਾ ਆਪਣਾ।
ਪਰ ਜਿਹਨਾਂ ਕੋਲ ਸਮਾਂ ਨਹੀਂ ਹੈਗਾ।
ਦੇਖੋ ਉਹ ਨਹੀਂ, ਉਹ ਬਥੇਰੇ ਹੋਰ ਸਾਧਨ ਨੇ, ਕੋਈ ਮੋਪੜ ਲਾ ਲਓ, ਕੋਈ ਆਟੋ ਲਾ ਲਓ, ਸਭ ਬੜੇ ਸਾਧਨ ਨੇ ਹੋਰ ਵੀ ਜੀ। ਰੋਜ਼ਗਾਰ ਕਈਆਂ ਦੇ ਚੱਲਦੇ ਨੇ ਇੱਦਾਂ, ਆਟੋ ਰਿਕਸ਼ੇ ਲਾ ਦਿਓ, ਕਈਆਂ ਦਾ ਰੋਜ਼ਗਾਰ ਚੱਲੂ, ਲੇਕਿਨ ਛੋਟੇ ਬੱਚੇ ਦੇ ਹੱਥ ਵਹੀਕਲ ਦੇਣਾ ਬਹੁਤ ਮਾੜੀ ਗੱਲ ਹੈ।
ਬਿਲਕੁਲ, ਮਾਂ-ਬਾਪ ਵੀ ਕਿਤੇ ਨਾ ਕਿਤੇ ਉਸ ਕਾਨੂੰਨ ਤੋਂ ਖੁਸ਼ ਨੇ, ਉਹਨਾਂ ਨਿਯਮਾਂ ਤੋਂ ਖੁਸ਼ ਨੇ। ਉਹਨਾਂ ਨਿਯਮਾਂ ਦੀ ਪਾਲਣਾ ਕਰਨ ਲਈ ਅਕਸਰ ਇਹ ਟ੍ਰੈਫਿਕ ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ, ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਮਾਂ-ਬਾਪ ਵੀ ਖੁਸ਼ ਨੇ ਕਿ ਜੇਕਰ ਬੱਚੇ ਇਸੇ ਤਰੀਕੇ ਨਾਲ ਨਿਯਮਾਂ ਦੀ ਪਾਲਣਾ ਕਰਨਗੇ ਤਾਂ ਫਿਰ ਕਿਤੇ ਨਾ ਕਿਤੇ ਜ਼ਰੂਰ ਦੁਰਘਟਨਾਵਾਂ ਤੋਂ ਰੁਕਿਆ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਕਿਸ ਤਰੀਕੇ ਨਾਲ ਬੱਚੇ ਸਾਈਕਲ 'ਤੇ ਆਉਂਦੇ ਨੇ। ਭਾਈ, ਸਾਈਕਲ 'ਤੇ ਆਉਂਦਾ ਸੀ ਕਿ ਅੱਜ ਹੀ ਸਾਈਕਲ 'ਤੇ ਆਏ?
ਸ਼ੁਰੂ ਤੋਂ ਆ ਰਿਹਾ।
ਅੱਛਾ, ਸ਼ੁਰੂ ਤੋਂ ਹੀ ਸਾਈਕਲ 'ਤੇ ਆਉਂਦੇ ਸੀ।
6th class ਤੋਂ।
ਅੱਛਾ, ਕਿਹੜੀ ਕਲਾਸ 'ਚ?
8 9th 'ਚ।
ਅੱਛਾ, ਸਾਈਕਲ 'ਤੇ ਆਉਂਦੇ ਹੋ ਜੀ। ਬਿਲਕੁਲ, ਬੱਚਾ ਵਾ ਜਿਹੜਾ ਸਾਈਕਲ 'ਤੇ ਲਗਾਤਾਰ ਆਉਂਦਾ ਵਾ। ਤਾਂ ਤੁਸੀਂ ਦੇਖਦੇ ਹੋ ਕਿ ਕਿਸ ਤਰੀਕੇ ਨਾਲ ਬਹੁਤ ਸਾਰੇ ਜਿਹੜੇ ਬੱਚੇ ਨੇ ਅੱਜ ਸਾਈਕਲਾਂ 'ਤੇ ਆਉਣਾ ਜਿਨ੍ਹਾਂ ਨੇ ਸ਼ੁਰੂ ਕੀਤਾ ਵਾ, ਤੇ ਨਾਲ ਦੀ ਨਾਲ ਦੂਜੇ ਪਾਸੇ ਮਾਂ-ਬਾਪ ਵੀ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਜ਼ਰੂਰ ਇਹ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਹਰ ਮਾਂ-ਬਾਪ ਦਾ ਫਰਜ਼ ਬਣਦਾ ਕਿ ਆਪਣੇ ਬੱਚੇ ਨੂੰ ਆਪ ਹੀ ਸਕੂਲ ਛੱਡ ਕੇ ਜਾਵੇ ਤਾਂ ਆਪ ਹੀ ਸਕੂਲੋਂ ਲੈ ਕੇ ਜਾਵੇ। ਜ਼ਰੂਰ ਅਸੀਂ ਤਸਵੀਰ ਚਾਹਾਂਗੇ ਦਿਖਾਣੀ ਹੋਰ ਬੱਚਿਆਂ ਦੀ ਵੀ ਕਿ ਕਿਸ ਤਰੀਕੇ ਨਾਲ ਬੱਚੇ ਜਿਹੜੇ ਨੇ ਲਗਾਤਾਰ ਈ ਰਿਕਸ਼ਾ ਜਾਂ ਮੋਪੜ ਦੇ ਉੱਤੇ ਪਹੁੰਚ ਰਹੇ ਨੇ। ਬਹੁਤ ਸਾਰੇ ਮਾਂ-ਬਾਪ ਜਿਹੜੇ ਨੇ ਅੱਜ ਆਪਣੇ ਬੱਚਿਆਂ ਨੂੰ ਆਪ ਲੈ ਕੇ ਜਾ ਰਹੇ ਨੇ ਤੇ ਆਪ ਹੀ ਛੱਡਣ ਸਵੇਰੇ ਆਏ ਨੇ। 20 ਤਰੀਕ ਦਾ ਸਮਾਂ ਸੀ, 20 ਤਰੀਕ ਤੋਂ ਬਾਅਦ ਇਸੇ ਤਰੀਕੇ ਨਾਲ ਮਾਂ-ਬਾਪ ਜਿਹੜੇ ਨੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੇ ਨਿਯਮ ਬਣਾਏ ਗਏ ਨੇ ਕਿ 18 ਸਾਲ ਤੋਂ ਘੱਟ ਬੱਚਾ ਮੋਪੜ ਨਹੀਂ ਚਲਾ ਸਕਦਾ, ਤੁਹਾਨੂੰ ਵੀ ਹੁਣ ਲੈਣ ਆਉਣਾ ਪਿਆ ਬੱਚੇ ਨੂੰ?
ਇਹ ਸਹੀ ਗੱਲ ਹੈਗੀ ਆ। ਇਹ 18 ਸਾਲ ਤਾਂ ਬੱਚਾ ਫੇਰ ਹੀ ਚਲਾਏ, ਪਰ ਨਹੀਂ ਚਲਾਉਣਾ ਚਾਹੀਦਾ। ਐਕਸੀਡੈਂਟ ਊਕਸੀਡੈਂਟ ਦਾ ਡਰ ਹੁੰਦਾ, ਐਕਸੀਡੈਂਟ ਹੁੰਦਾ ਸਭ ਕੁਝ। ਬਾਕੀ ਆ ਟ੍ਰੈਫਿਕ ਦਾ ਹੱਲ ਕਰੋ, ਟ੍ਰੈਫਿਕ ਦਾ।
ਇਹ ਵੇਖੋ ਟ੍ਰੈਫਿਕ ਜਿਹੜੀ ਹੈਗੀ ਹੈ, ਸਕੂਲ ਦੀ ਟ੍ਰੈਫਿਕ ਹੁੰਦੀ ਆ, ਗੱਡੀਆਂ ਆਉਂਦੀਆਂ ਆਉਂਦੀਆਂ, ਸਭ ਕੁਛ ਇਹ ਵਾਲਾ।
ਬਿਲਕੁਲ, ਕਿਤੇ ਨਾ ਕਿਤੇ ਮਾਂ-ਬਾਪ ਜ਼ਰੂਰ ਖੁਸ਼ ਨੇ। ਮੈਂ ਅੱਗੇ ਵੀ ਦੱਸਿਆ ਕਿ ਲਗਾਤਾਰ ਮਾਂ-ਬਾਪ ਖੁਸ਼ ਨੇ, ਲਗਾਤਾਰ ਆਪਣੇ ਬੱਚੇ ਨੂੰ ਆਪ ਹੀ ਲੈ ਕੇ ਜਾ ਰਹੇ ਨੇ ਤੇ ਆਪ ਹੀ ਛੱਡਣ ਆ ਰਹੇ ਨੇ ਸਕੂਲ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮਾਂ-ਬਾਪ ਨੇ ਵੀ ਕਿਹਾ ਕਿ ਇਸੇ ਕਾਨੂੰਨ ਜ਼ਰੂਰ ਹੋਣੇ ਚਾਹੀਦੇ ਨੇ, ਇਹਦੇ ਨਾਲ ਕਿਤੇ ਨਾ ਕਿਤੇ ਦੁਰਘਟਨਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਤੇ ਨੱਥ ਪਵੇਗੀ, ਉਹਨਾਂ ਤੇ ਰੋਕ ਲੱਗੇਗੀ। ਕਿਉਂਕਿ ਅਕਸਰ ਅਸੀਂ ਸੁਣਦੇ ਹਾਂ ਕਿ ਕਦੇ ਕਿਸੇ ਬੁਲਟ ਦਾ ਐਕਸੀਡੈਂਟ ਹੁੰਦਾ, ਕਦੇ ਕਿਸੇ ਮੋਪੜ ਦਾ ਐਕਸੀਡੈਂਟ ਹੁੰਦਾ ਤੇ ਬੱਚਾ ਜ਼ਰੂਰ ਕਿਤੇ ਨਾ ਕਿਤੇ ਦੁਰਘਟਨਾ ਦੇ ਸ਼ਿਕਾਰ ਹੁੰਦੇ ਨੇ। ਉਹਨਾਂ ਦੁਰਘਟਨਾਵਾਂ ਤੋਂ ਤਾਂ ਹੀ ਰੁਕਿਆ ਜਾਵੇਗਾ ਜੇਕਰ ਅਸੀਂ ਵੀ ਨਿਯਮਾਂ ਦੀ ਪਾਲਣਾ ਕਰਾਂਗੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਬਟਾਲਾ।